ਅੱਜ ਲੈ ਕੇ ਆਉਣੇ ਦਰਖਤ ਮਿੱਤਰੋ, ਥੋੜੇ ਜਿਹੇ ਮਿਲਣਗੇ, ਖੇੜੀ ਤੋਂ ਲੈ ਕੇ ਆਉਣੇ ਹੈਗੇ ਫਲਾਂ ਵਾਲੇ, ਤੇ ਬਾਕੀ ਦੇਖਦੇ ਹਾਂ ਕਿਸੇ ਪ੍ਰਾਈਵੇਟ ਨਰਸਰੀ ਤੋਂ ਜਾਂ ਫਿਰ ਲੁਧਿਆਣੇ ਯੂਨੀਵਰਸਿਟੀ ਚੋਂ ਲਿਆਵਾਂਗੇ।
ਪਿਛਲੀ ਵੀਡੀਓ ਤੁਹਾਡੇ ਚੋਂ ਜਿਹਨੇ ਜਿਹਨੇ ਪੂਰੀ ਦੇਖੀ ਹੋਣੀ, ਤਾਂ ਉਹ 'ਚ ਇੱਕ ਮੈਂ ਛੋਟਾ ਜਿਹਾ ਸੀਨ ਪਾਇਆ ਹੋਇਆ ਸੀ। ਆਲਣੇ 'ਚ ਦੋ ਬੱਚੇ ਜਿਹੇ ਬੈਠੇ ਸੀਗੇ। ਜਦ ਨੂੰ ਸਾਨੇ ਬਾਗ ਲਾਉਣਾ ਤੀ, ਉਧਰ ਨੂੰ ਉਹ ਉੱਡਣ ਨੂੰ ਤਿਆਰ ਹੋ ਗਏ ਤੀ। ਘਰੋਂ ਬਾਹਰ ਪਹਿਲੀ ਵਾਰ ਨਿਕਲੇ ਤੇ ਨਾਲੇ ਦੋਹੇ ਉਹਨਾਂ ਦੇ ਮਾਂ ਪਿਓ ਲਾ ਲਓ, ਪਤਾ ਨਹੀਂ ਮਾਵਾਂ ਕੀ ਨੇ ਉਹ, ਉਹਨਾਂ ਨੂੰ ਉੱਡਣਾ ਸਿਖਾ ਰਹੀਆਂ ਦੀਆਂ।
ਡਿੱਗੂਗਾ ਉਹ।
ਤਾਂ ਇਹ ਚੀਜ਼ ਵੀ ਇਹ 'ਚ ਕੈਪਚਰ ਕਰਕੇ ਪਾਈ ਆ। ਨਾਲ ਨਾਲ ਕਈ ਕਹਾਣੀਆਂ ਚੱਲ ਰਹੀਆਂ ਦੀਆਂ ਬਾਗ ਦੇ ਲਾਉਣ ਨਾਲ।
ਮੰਜ਼ਿਲ ਲਾ ਰੱਖੇ ਮਗਰ ਬੜੀ ਚ ਹੋਰ ਦਿਨ ਕੀ ਕਰੀਏ।
ਉਹਨਾਂ ਨੇ।
ਬੂਟੇ ਦੇਖਦੇ ਭਾਲਦੇ ਅਸੀਂ ਆ ਗਏ ਖੇੜੀ, ਜ਼ਿਲ੍ਹਾ ਸੰਗਰੂਰ। ਅਤੇ ਖੇੜੀ ਸਰਕਾਰੀ ਨਰਸਰੀ 'ਚ ਤਾਂ ਮਿਲੇ ਨਹੀਂ ਹੈਗੇ। ਫਿਰ ਉਹਦੇ ਨਾਲ ਲੱਗਵੀਂ ਇੱਕ ਅਫਸਰ ਰਿਟਾਇਰ ਹੋਇਆ ਹੋਇਆ, ਉਹਨੇ ਨਰਸਰੀ ਕਰੀ ਹੋਈ ਹੈ। ਰੇਟ ਬਹੁਤ ਜਾਇਜ਼ ਲੱਗੇ ਅਤੇ ਪੌਦੇ ਸੋਹਣੇ ਲੱਗੇ। ਫਿਰ ਮਾਰ ਲਿਆ ਸਾਨੇ ਸੌਦਾ ਅਤੇ ਲੈ ਲਏ ਪੌਦੇ। ਲੱਗੇ ਦਰਖਤ ਉੱਥੇ ਇੰਨੇ ਘੈਂਟ ਲੱਗਦੇ ਸੀ, ਤਾਂ ਫਿਰ ਜਹਾਜ਼ ਚੜ੍ਹ ਕੇ ਮੈਂ ਵਿਊ ਕੈਪਚਰ ਕਰਨਾ ਹੀ ਚਾਹੀਦਾ, ਫਿਰ ਉਹ ਕੀਤਾ ਅਤੇ ਆਨੰਦਮਈ ਤਰੀਕੇ ਨਾਲ ਹੁਣ ਬੈਠ ਕੇ ਵੀ ਐਡੀਟਿੰਗ ਕਰਨ ਲੱਗੇ ਵੀ ਦੇਖ ਰਿਹਾ, ਤੁਹਾਨੂੰ ਵੀ ਸੋਹਣਾ ਲੱਗਿਆ ਹੋਊ। ਇਹਦੇ ਬਾਰੇ ਜ਼ਰੂਰ ਕਮੈਂਟ ਕਰਿਓ ਵੀ ਕਿਵੇਂ ਲੱਗਿਆ।
ਓਕੇ।
ਇੱਥੋਂ ਸਾਨੇ ਲੈਤੇ ਤਿੰਨ ਪ੍ਰਕਾਰ ਦੇ ਅੰਬ, ਆੜੂ, ਆਲੂ ਬੁਖਾਰਾ, ਮਾਲਟਾ, ਨਿੰਬੂ, ਸੰਤਰੇ, ਕੇਨੂ, ਅਨਾਰ, ਫਾਲਸਾ, ਚੀਕੂ, ਨਾਸਪਤੀ, ਬੱਬੂ ਗੋਸਾ, ਐਵੇਂ ਦੇ ਕਈ ਜ਼ਿਆਦਾ ਫਲਾਂ ਵਾਲੇ ਲੈਤੇ। ਚਿੱਟੀ ਜਾਮਣ ਲਈ ਦੋ ਲੈਤੇ ਸਾਨੇ ਭਾਈ ਇੱਥੋਂ ਔਲੇ ਦੇ ਦਰਖਤ, ਉਹ ਵੀ ਜ਼ਰੂਰੀ ਹੈ ਸਿਹਤ ਲਈ। ਇੱਕ ਬਿਲਗੁੱਦ ਲੈਤਾ। ਐਂ ਕਰਦੇ ਕਰਾਉਂਦੇ ਪੈਂਤੀ ਦਰਖਤ ਲੈ ਲਏ ਇੱਥੋਂ ਅਤੇ ਕੁਛ ਕੁ ਮੇਰੇ ਦੋਸਤ ਦੇ ਨੇ ਵਿੱਚੋਂ, ਉਨੱਤੀ ਮੇਰੇ ਨੇ।
ਪਹਿਲਾਂ ਦੇ ਪੱਟੇ ਹੁੰਦੇ ਨੇ, ਉਹ 'ਚੋਂ ਡੱਡੂ ਡੱਡੂ ਕੱਢ ਕੇ ਕਾਲੀ ਕਾਲੀ ਮਿੱਟੀ ਪਾਉਣੀ ਆ ਪਹਿਲਾਂ। ਜਿੰਨੀ ਕਾਲੀ ਮਿੱਟੀ ਪੈ ਜੇ ਉਨੀ ਚੰਗੀ ਗੱਲ ਆ, ਇਹ ਉਪਜਾਊ ਹੁੰਦੀ ਆ। ਜਦੋਂ ਦਿਲੋਂ ਕੁਛ ਕਰਨਾ ਹੋਵੇ ਨਾ, ਰੱਬ ਸੁਣਦਾ ਹੁੰਦਾ। ਅੱਜ ਬੂਟੇ ਲਿਆ ਕੇ ਧਰੇ ਪਏ ਨੇ। ਅੱਜ ਮੌਸਮ ਠੰਡਾ ਹੋ ਰਿਹਾ ਪੂਰਾ। ਹਾਂ ਪਏ ਨੇ ਤੀਹ ਨੇ, ਬਾਕੀ ਹੋਰ ਲਿਆਵਾਂਗੇ ਹਜੇ ਜਿਹੜੇ ਅੱਗੇ ਲੱਗਣਗੇ। ਅੰਬ ਉਂਬ, ਆੜੂ, ਆਲੂ ਬੁਖਾਰਾ, ਨਾਸਪਤੀ, ਬੱਬੂ ਗੋਸਾ, ਲੈਚੀ, ਚੈਰੀ, ਸਾਰਾ ਕੁਛ ਆ। ਭਾਈ ਕਣੀਆਂ ਪੈ ਰਹੀਆਂ ਨੇ, ਲਾ ਰਿਹਾ ਹੁਣ ਅਸੀਂ ਪਹਿਲਾ ਬੂਟਾ ਅੰਬ ਦਾ।
ਲਓ ਮਿੱਤਰੋ, ਰੱਬ ਨੇ ਅਜਿਹੀ ਸੁਣੀ, ਰਾਤ ਵਧੀਆ ਮੀਂਹ ਪਿਆ, ਸਾਰੇ ਟੋਏ ਹਵਾ ਲੈ ਗਏ। ਇਹ 'ਚ ਹੋਰ ਮਿੱਟੀ ਪਾਵਾਂਗੇ ਅੱਜ, ਦਿਨ ਅੱਜ ਤੀਜਾ ਮਿੱਟੀ ਪਾਉਣ ਵਾਲਾ। ਮੈਨੂੰ ਲੱਗਦਾ ਪੰਜ ਦਿਨ ਪੱਟਣ ਤੇ ਲੱਗ ਰਹੀ, ਪੰਜ ਦਿਨ ਇਹਨਾਂ ਨੂੰ ਬੰਦ ਹੋਣ ਤੇ ਲੱਗਣਗੇ। ਪਰ ਅੱਜ ਜਿੰਨੇ ਲਿਆਂਦੇ ਹੋਏ ਨੇ ਆਪਣੇ ਸਾਰੇ ਲੱਗ ਜਾਣਗੇ, ਉਨੱਤੀ ਦੇ ਉਨੱਤੀ ਪੌਦੇ, ਗਿਆਰਾਂ ਫਿਰ ਹੋਰ ਲੈ ਕੇ ਆਵਾਂਗੇ। ਅੱਜ ਮੈਂ ਪਾਣੀ ਖੜਾ ਪੌਦਿਆਂ ਲਵੇ ਪਾਣੀ ਖੜਨਾ ਨਹੀਂ ਚਾਹੀਦਾ, ਆ ਮਿੱਟੀ ਪਾਵਾਂਗੇ ਤੇ ਫਿਰ ਠੀਕ ਹੋ ਜੂ ਸਾਰਾ। ਤਾਂ ਚਲੋ ਮੀਂਹ ਦਾ ਪਾਣੀ ਹੈ ਚੰਗਾ, ਨਹੀਂ ਪਹਿਲਾਂ ਕਹਿੰਦੇ ਨੇ ਵੀ ਸੂਏ ਦਾ ਪਾਣੀ ਲਿਆ ਕੇ ਪਾਓ। ਕਈ ਵਾਰ ਜਦੋਂ ਆਪਾਂ ਫਿਰ ਟੋਏ ਪੱਟ ਕੇ ਦੱਬਦੇ ਆ ਨਾ, ਉਦੋਂ ਉੱਪਰਲੀ ਇੱਕ ਪਰਤ ਕੈੜੀ ਹੋ ਜਾਂਦੀ, ਜਿਵੇਂ ਮੀਂਹ ਵਾਲਾ ਪਾਣੀ ਖੜਾ, ਤਾਂ ਇਹਦੇ ਵਾਸਤੇ ਇੱਕ ਸੱਬਲ ਲੈ ਕੇ ਜਾਂ ਕੋਈ ਸਰੀਆ ਸੁਰੀਆ ਲੈ ਕੇ ਨਾ, ਜਿੰਨਾ ਡੂੰਘਾ ਗੋੜਿਆ ਜਾਂਦਾ ਉਨਾ ਗੋੜ ਦੇ, ਫਿਰ ਇਹ ਸਾਰਾ ਪਾਣੀ ਥੱਲੇ ਤੱਕ ਜਾਣ ਲੱਗ ਜੂ।
ਦਿਖਾਉਣਾ ਤੁਹਾਨੂੰ ਕਰਕੇ। ਦੇਖੋ, ਵਸਦਾ ਥੱਲੇ ਨੂੰ, ਮਿੰਟ 'ਚ ਖਾਲੀ ਹੋ ਜੂ ਸਾਰਾ ਟੋਆ, ਨਾਲੇ ਤੁਹਾਡਾ ਐਨ ਥੱਲੇ ਤੱਕ ਪਾਣੀ ਵਗ ਜੂਗਾ। ਚੱਕੋ, ਇਹ ਤੋਂ ਬਾਅਦ ਇਹ ਪਾ ਕੇ ਕਲੋਰੋ ਪਾਣੀ ਪਾ ਦੇ, ਕੁਛ ਨਹੀਂ ਹੋਣਾ ਇਹਨੂੰ।
ਲਓ ਭਾਈ, ਦਿਓ ਵਧਾਈਆਂ, ਮੁੰਡੇ ਦਾ ਲੱਗ ਗਿਆ ਇੱਕ ਛੋਟਾ ਜਿਹਾ ਸੁਪਨਿਆਂ ਵਾਲਾ ਬਾਗ, ਤੇ ਹੁਣ ਇਹਦੀ ਰੱਖਾਂਗੇ ਪੂਰੀ ਸੰਭਾਲ। ਜੇ ਇੱਕ ਦੋ ਮੱਚੇ ਤਾਂ ਲਿਆ ਕੇ ਨਵੇਂ ਲਾ ਦਾਂਗੇ, ਜੇ ਸਾਰੀ ਇਹ ਚੱਲ ਪਏ ਤਾਂ ਉਹਦੇ ਨਾਲੋਂ ਵੱਧ ਫਿਰ ਰੱਬ ਦੀ ਕਿਰਪਾ ਹੋਰ ਕਿਹਦੇ ਤੇ ਆ।
ਤੂੰ ਜੋ ਜੋ ਕਰੇ ਫਰਮਾਇਸ਼ ਮੈਂ ਕੁੱਲ ਪੁਗਾ ਦੂੰਗਾ। ਤੇਰੇ ਨਾਂ 'ਤੇ ਮੈਂ ਇੱਕ ਬਾਗ਼ ਲਵਾ ਦੂੰਗਾ।